ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ malkeetrauni। ਅੱਜ ਮੈਂ ਖੜਾ ਜ਼ਿਲ੍ਹਾ ਬਠਿੰਡਾ ਦੇ ਵਿੱਚ ਲਹਿਰਾ ਬੇਗਾ, ਜਿਹੜਾ ਭੁੱਚੋ ਮੰਡੀ ਦੇ ਕੋਲੇ ਟੋਲ ਪਲਾਜ਼ਾ ਹੈ, ਸੋ ਉੱਥੇ ਮੈਂ ਪਹੁੰਚਿਆ ਹੋਇਆ। ਇੱਥੇ ਪਿਛਲੇ 29 ਦਿਨ ਹੋ ਗਏ ਅੱਜ ਜਿਹੜੀ ਸਾਡੀ ਕਿਸਾਨ ਯੂਨੀਅਨ ਉਗਰਾਹਾਂ ਹੈ, ਉਹਦੇ ਜਿਹੜੇ ਸਾਰੇ ਨੌਜਵਾਨ ਨੇ, ਵਰਕਰ ਨੇ, ਸਾਰੇ ਧਰਨੇ ਤੇ ਬੈਠੇ ਨੇ। ਬਹੁਤ ਸਾਰੇ ਲੋਕ ਸੁੱਤੇ ਪਏ ਸੀ, ਬਹੁਤ ਸਾਰੇ ਲੋਕ ਜਾਗਦੇ ਸੀ, ਬਹੁਤ ਸਾਰੇ ਲੋਕਾਂ ਨਾਲ ਗੱਲਾਂ ਬਾਤਾਂ ਹੋਈਆਂ। ਸੋ ਜਿਵੇਂ ਸਿਲਸਿਲਾ ਸ਼ੁਰੂ ਕੀਤਾ ਹੋਇਆ ਕਿ ਇੱਕ ਰਾਤ ਧਰਨੇ ਤੇ ਬੈਠੇ ਕਿਸਾਨਾਂ ਦੇ ਨਾਲ, ਉਸ ਤਹਿਤ ਮੈਂ ਇੱਥੇ ਪਹੁੰਚਿਆ। ਸੋ ਅੱਜ ਮਿਲਦੇ ਹਾਂ ਤੇ ਇਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ, ਦੇਖਦੇ ਹਾਂ ਕਿ ਇਹਨਾਂ ਦਾ ਕਿਸਾਨੀ ਸੰਘਰਸ਼ਾਂ ਬਾਰੇ ਕੀ ਵਿਚਾਰ ਹੈ।
ਜਿਹੜਾ ਅੱਜ ਦਾ ਧਰਨਾ ਹੈ, ਅਸੀਂ ਲਗਭਗ 11 ਵੱਜ ਚੁੱਕੇ ਨੇ। ਇਹ ਲਗਭਗ 29 ਦਿਨ ਹੋ ਗਏ, ਅੱਜ 30ਵਾਂ ਦਿਨ ਹੋਣ ਵਾਲਾ ਹੈ। ਸੜਕਾਂ ਰੋਕੀਆਂ ਹੋਈਆਂ ਜੋ ਸਰਕਾਰ ਨੇ ਕਾਲੇ ਕਾਨੂੰਨ ਬਣਾਏ ਨੇ, ਕਿਉਂਕਿ ਅਸੀਂ ਤਾਂ ਕਾਲੇ ਕਹਾਂਗੇ, ਜੋ ਲੋਕਾਂ ਦੇ ਵਿਰੁੱਧ ਜਾਂਦੇ ਨੇ ਉਹ ਕਾਲਾ ਕਾਨੂੰਨ ਨਹੀਂ ਹੁੰਦਾ। ਉਹ ਕਾਲੇ ਕਾਨੂੰਨ ਇਹ ਹੈ ਵੀ ਜਿਹੜੇ ਕਿਸਾਨੀ ਨੂੰ ਉਜਾੜ ਕੇ ਰੱਖ ਦੇਣਗੇ। ਇਸ ਕਰਕੇ ਉਹ ਸਰਕਾਰ ਵਾਪਸ ਲਵੇ ਤੇ ਕਿਸਾਨੀ ਬਚਾਵੇ, ਕਿਉਂਕਿ ਭਾਰਤ ਹੈ ਜਿਹੜਾ ਇਹ ਖੇਤੀ ਤੇ ਨਿਰਭਰ ਹੈ, ਖਾਸ ਕਰਕੇ ਪੰਜਾਬ। ਜੇ ਖੇਤੀ ਉਜੜਦੀ ਆ, ਵੱਡੇ ਘਰਾਣਿਆਂ ਨੂੰ ਦਿੰਦੇ ਆ, ਤਾਂ ਲੋਕਾਂ ਨੇ ਜਿਹੜੀ ਇਹ ਦਿਹਾੜੀ ਹੈ, ਇਹ ਦਿਹਾੜੀ ਵੀ ਨਹੀਂ ਜਾ ਸਕਣਾ, ਕਿਉਂਕਿ ਦਿਹਾੜੀ ਤਾਂ ਨਹੀਂ ਜਾਣਾ, ਇਹ ਦਿਹਾੜੀ ਮਿਲਣੀ ਨਹੀਂ ਕਿਤੇ। ਜਿਹੜੇ ਮਜ਼ਦੂਰ ਹੈਗੇ ਅੱਜ ਵੀ 5-500, 700 ਸ਼ਹਿਰਾਂ ਦੇ ਵਿੱਚ ਖੜ੍ਹਾ ਹੈ, ਤੇ ਉੱਥੇ ਜੇ ਹਜ਼ਾਰਾਂ ਕਿਸਾਨ ਹੋਰ ਉਜਾੜਤਾ, ਖੇਤੀ ਖੋਹ ਲਈ ਉਹਨਾਂ ਤੋਂ, ਵੱਡੇ ਘਰਾਣਿਆਂ ਕੋਲੇ ਭੇਜਤੀ, ਤਾਂ ਜਿੱਥੇ 500 ਮਜ਼ਦੂਰ ਖੜ੍ਹਾ ਹੈ ਉੱਥੇ 20,000 ਵਿੱਚੇ ਹੋਰ ਪਾ ਕੇ ਕਿਸਾਨ 20,000 ਮਜ਼ਦੂਰ ਹੋ ਗਿਆ, ਤਾਂ ਉਹਨੂੰ ਦਿਹਾੜੀ ਕਿੱਥੇ ਮਿਲੂਗੀ? ਇਸ ਕਰਕੇ ਇਹ ਬਹੁਤ ਘਾਤਕ ਹੈਗਾ ਹਰ ਇੱਕ ਵਰਗ ਬਾਰੇ, ਕਿਉਂਕਿ ਜੇ ਕਿਸਾਨੀ ਹੈ ਟਰੈਕਟਰ ਵੀ ਲਊਗਾ, ਜੇ ਕਿਸਾਨੀ ਹੈ ਉਹ ਮੋਟਰ ਵੀ ਲਾਊਗਾ, ਮੋਟਰ ਸਮਾਰਨ ਵਾਲੇ ਨੂੰ ਵੀ ਪੈਸੇ ਮਿਲਣੇ ਆ ਇਹਦੇ ਚੋਂ, ਟਰੈਕਟਰ ਸਮਾਰਨ ਵਾਲੇ ਵੀ ਨੂੰ, ਕੋਈ ਨੇ ਟਾਇਰ ਬਦਲਣੇ ਆ ਤਾਂ ਦੁਕਾਨਦਾਰ ਦਾ ਵੀ ਕੰਮ ਚੱਲਣਾ ਹੈ। ਇਹ ਇੱਕ ਕਿਸਾਨੀ ਹੈ ਜਿਹੜੀ ਸੂਰਜ ਹੈ, ਇਹ ਕੁੱਲ ਨੂੰ ਰੋਸ਼ਨੀ ਦਿੰਦਾ ਹੈ। ਜਦੋਂ ਅਸੀਂ ਸੂਰਜ ਚੜ੍ਹਦਾ ਹੈ, ਤੜਕੇ ਗਹਿਮਣ ਗਹਿਮਣ ਹੋਣ ਲੱਗ ਜਾਂਦੀ ਹੈ, ਤੇ ਜਦੋਂ ਛਿਪਦਾ ਸਾਡਾ ਕੀ ਹਾਲ ਹੁੰਦਾ, ਸਾਰੇ ਭੱਜਦੇ ਆ। ਜੇ ਕਿਸਾਨੀ ਛਿਪ ਗਈ ਤਾਂ ਸਾਰਿਆਂ ਦਾ ਬੁਰਾ ਹਾਲ ਹੋਣਾ। ਇਸ ਕਰਕੇ ਕਿਸਾਨ, ਇਹ ਜਿਹੜਾ ਸੂਰਜ ਹੈ, ਕਿਸਾਨੀ ਜਿਹੜੀ, ਇਹ ਸਾਰਿਆਂ ਨੂੰ ਕਿਰਨਾਂ ਦਿੰਦਾ ਹੈ। ਜੇ ਇਹਦੇ ਤੇ ਬੱਦਲ ਆ ਗਿਆ ਤਾਂ ਕਿਰਨਾਂ ਆਉਣੋਂ ਹਟ ਜਾਣਗੀਆਂ ਤੇ ਸਾਰੇ ਉਹ ਹਨੇਰਾ ਪੈਣ ਵਾਲੀ ਗੱਲ ਹੋ ਜਾਣੀ। ਇਸ ਕਰਕੇ ਜਿਹੜੀ ਅੱਜ ਮੋਦੀ ਦੀ ਸਰਕਾਰ ਹੈਗੀ, ਜਿਹੜੀ ਹੈਂਕੜੀ ਦੇ ਵਿੱਚ ਲੱਗੀ ਹੋਈ ਹੈ ਵੀ ਮੈਂ ਇਹ ਪਾਸ ਕਰਤਾ, ਮੈਂ ਵਾਪਸ ਲੈਣੇ ਹੀ ਨਹੀਂ, ਕਿਉਂਕਿ ਪਹਿਲਾਂ ਕਸ਼ਮੀਰ ਦੇ ਵਿੱਚ 370 ਧਾਰਾ ਤੋੜੀ, ਫਿਰ NRC ਲਿਆਂਦੀ, ਇਹ ਤੋਂ ਪਹਿਲਾਂ ਨੋਟਬੰਦੀ ਲਿਆਂਦੀ। ਜਾਣੀ ਲੋਕਾਂ ਨੂੰ ਚੂੰਡਣ ਤੇ ਲੱਗੇ ਹੋਏ ਆ, ਲੋਕਾਂ ਨੂੰ ਦਬਾਉਣ ਤੇ ਲੱਗੇ ਹੋਏ ਆ, ਲੋਕਾਂ ਨੂੰ ਕੁੱਟਣ ਤੇ ਲੱਗੇ ਹੋਏ ਆ। ਇਸ ਕਰਕੇ ਜਿਹੜੀ ਮੋਦੀ ਸਰਕਾਰ ਹੈ, ਭਾਰਤੀ ਜਨਤਾ ਪਾਰਟੀ ਦੀ ਖਾਸ ਕਰਕੇ ਐਡੀ ਹੰਕਾਰੀ ਸਰਕਾਰ ਹੈਗੀ, ਉਹ ਲੋਕਾਂ ਨੂੰ ਮਾਰਨ ਲੱਗੀ ਹੋਈ ਹੈ। ਜੇ ਕਹਿ ਦਈਏ ਲੋਕਾਂ ਵਾਸਤੇ ਕਾਲੇ ਕਾਨੂੰਨ ਲਿਆਂਦੇ ਆ ਜਿਹੜੇ, ਲੋਕਾਂ ਦਾ ਫਾਹਾ ਹੀ ਹੈਗਾ, ਲੋਕਾਂ ਵਾਸਤੇ ਕੱਢੀ ਦੱਬਣ ਵਾਲੇ ਨਾ, ਇਹ ਵਾਪਸ ਲੈਣੇ ਚਾਹੀਦੇ। ਇਸ ਕਰਕੇ ਅਸੀਂ ਸੜਕਾਂ 'ਤੇ ਜਿਹੜੇ ਟੋਲ ਪਲਾਜੇ ਹੈ ਜਾਂ ਪੈਟਰੋਲ ਪੰਪ ਹੈਗੇ ਵੱਡੇ ਘਰਾਣਿਆਂ ਦੇ, ਜਾਂ ਜਿਹੜੇ ਥਰਮਲ ਹੈ, ਜਾਂ ਥਰਮਲਾਂ ਦੇ ਵਿੱਚ ਕੋਲਾ ਜਾ ਰਿਹਾ, ਸਾਡੇ ਸਰਕਾਰੀ ਥਰਮਲਾਂ 'ਚ ਭੇਜ ਨਹੀਂ ਰਹੇ, ਉਹਨਾਂ ਦੇ ਜਿਹੜੇ ਵੱਡੇ ਘਰਾਣੇ ਦੇ ਥਰਮਲ ਹੈ ਪ੍ਰਾਈਵੇਟ, ਉਹਨਾਂ 'ਚ ਕੋਲਾ ਭੇਜਦੇ, ਉਹ ਰੋਕੀਆਂ ਹੋਈਆਂ ਦੋਨੇ ਤਿੰਨੇ ਥਾਵਾਂ ਟ੍ਰੇਨਾਂ। ਇਸ ਕਰਕੇ ਨਾਲ ਹੀ ਜਿਹੜੇ ਕੋਈ ਮੌਲ ਹੈ ਵੱਡੇ ਘਰਾਣੇ ਦੇ, ਉਹ ਰੋਕੇ ਹੋਏ ਨੇ, ਤਾਂ ਕਿ ਜੇ ਅਸੀਂ ਦਿੱਲੀ 'ਚ ਜਾ ਕੇ ਬਹਿੰਦੇ ਹਾਂ, ਗਰਾਊਂਡ ਦੇ ਵਿੱਚ ਸਰਕਾਰ ਨੂੰ ਰੜਕਣੀ ਪੈਣੀ, ਇਹਨਾਂ ਦੇ ਘਰਾਣਿਆਂ ਨੂੰ ਰੜਕਣੀ ਪੈਣੀ। ਇਸ ਕਰਕੇ ਜਿਹੜਾ ਆਹ ਸਾਰਾ ਕੁਝ ਰੋਕਿਆ ਹੋਇਆ ਵੀ ਵੱਡੇ ਘਰਾਣਿਆਂ ਨੂੰ ਰੜਕ ਪਵੇ। ਕਹਿੰਦੇ ਵੀ ਅਸੀਂ ਕਣਕ ਦੇ ਝੋਨੇ 'ਤੇ ਕਬਜ਼ਾ ਕਰਨਾ। ਉਹਨਾਂ ਨੂੰ ਇਹ ਸੰਕੇਤ ਹੈ ਵੀ ਜੇ ਤੁਹਾਡੇ ਪਹਿਲਾਂ ਵਾਲੇ ਅਦਾਰੇ ਨਾ ਖਤਮ ਕਰਵਾ ਲਓ ਲੋਕਾਂ ਤੋਂ ਕਿਤੇ, ਜੇ ਇੰਨਾ ਲੋਕਾਂ ਦਾ ਗਲ ਘੁੱਟੋਗੇ ਲੋਕ ਉੱਠਣਗੇ। ਗਾਹਾਂ ਵਾਲੀ ਜਿਹੜੀ ਚੀਜ਼ 'ਤੇ ਕਬਜ਼ਾ ਕਰਨੋਂ ਤਾਂ ਤੁਸੀਂ ਜਾਓਗੇ ਹੀ ਜਾਓਗੇ, ਪਿਛਲੇ ਨਾ ਆਪਦੇ ਖਤਮ ਕਰਾ ਲਿਓ, ਜਿਹੜੀਆਂ ਸੜਕਾਂ ਜਾਂ ਕੋਈ ਪੈਟਰੋਲ ਪੰਪ ਹੈ, ਇਹ ਕਿਤੇ ਲੋਕ ਇਹਨਾਂ 'ਤੇ ਕਬਜ਼ੇ ਕਰ ਲੈਣ। ਇਸ ਕਰਕੇ ਸਰਕਾਰ ਨੂੰ ਇਹਦੇ 'ਤੇ ਮੁੜ ਵਿਚਾਰ ਕਰਨੀ ਚਾਹੀਦੀ ਹੈ, ਸੋਚਣਾ ਚਾਹੀਦਾ, ਕਾਲੇ ਕਾਨੂੰਨਾਂ 'ਤੇ ਲੀਕ ਮਾਰਨੀ ਚਾਹੀਦੀ।
ਜਿੱਥੋਂ ਤੱਕ ਕਾਨੂੰਨਾਂ ਦੀ ਗੱਲ ਹੈ ਜੀ, ਮੋਦੀ ਇੰਨਾ ਹੰਕਾਰਿਆ ਹੋਇਆ ਹੈ, ਉਹ ਕਹਿੰਦਾ ਵੀ ਇਹ ਕਾਨੂੰਨ ਕਿਸਾਨਾਂ ਦੇ ਪੱਖ ਦੇ ਹੈ। 2006 ਦੇ ਵਿੱਚ ਬਿਹਾਰ ਦੇ ਵਿੱਚ ਇਹ ਕਾਨੂੰਨ ਆਏ, ਉੱਥੋਂ ਦੇ ਜਿਨ੍ਹਾਂ ਨੂੰ ਆਪਾਂ ਭਈਏ ਕਹਿੰਦੇ ਆ, 10-10 15-15 ਕਿੱਲਿਆਂ ਵਾਲੇ, 5-5 ਕਿੱਲਿਆਂ ਵਾਲੇ ਆਪਣੇ 2-2 3-3 ਕਿੱਲਿਆਂ ਦੇ ਪੰਜਾਬ ਦੇ ਵਿੱਚ ਝੋਨਾ ਲਾਉਣ ਆਉਂਦੇ ਨੇ। ਜੇ ਇਹ ਸਹੀ ਸੀਗੇ ਤਾਂ ਫਿਰ ਉੱਥੇ ਕਾਮਯਾਬ ਕਿਉਂ ਨਹੀਂ ਹੋਏ? ਬਾਹਰਲੇ ਦੇਸ਼ਾਂ ਦੇ ਵਿੱਚ ਵੀ ਲੋਕ ਹੱਤਿਆਵਾਂ ਕਰ ਰਹੇ ਨੇਗੇ ਅੰਗਰੇਜ਼ ਉੱਥੋਂ ਦੇ, ਉੱਥੇ ਕਿਉਂ ਨਹੀਂ ਕਾਮਯਾਬ ਹੋਏ? ਉਹਨਾਂ ਦੀ ਕਾਪੀ ਇਹ ਪੰਜਾਬ 'ਤੇ ਥੋਪ ਕੇ ਇਹ ਕਹਿੰਦੇ ਵੀ ਕਾਨੂੰਨ ਚੰਗੇ ਨੇ। ਜੇ ਕਾਨੂੰਨ ਹੀ ਚੰਗੇ ਸੀ ਫਿਰ ਜਿਹਦੇ ਵਾਸਤੇ ਬਣਾਏ ਨੇ ਉਹ ਤਾਂ ਸੜਕਾਂ 'ਤੇ ਬੈਠੇ ਨੇ, ਰਾਤਾਂ ਇੱਥੇ ਖੁੱਲ੍ਹੀਆਂ ਹਵਾਵਾਂ 'ਚ ਕੱਟ ਰਹੇ ਨੇ ਠੰਡਾਂ ਦੇ ਵਿੱਚ। ਜੇ ਉਹਨਾਂ ਵਾਸਤੇ ਚੰਗੇ ਨਹੀਂ ਤਾਂ ਫਿਰ ਕਿਹਨਾਂ ਵਾਸਤੇ ਚੰਗੇ ਨੇ? ਚੰਗੇ ਉਹਨਾਂ ਦੇ ਕਾਰਪੋਰੇਟ ਘਰਾਣਿਆਂ ਵਾਸਤੇ, ਅਡਾਨੀਆਂ ਵਾਸਤੇ, ਅੰਬਾਨੀਆਂ ਵਾਸਤੇ, ਜਿਨ੍ਹਾਂ ਨੇ ਉਹਨਾਂ ਦੇ ਵੋਟਾਂ ਵਾਸਤੇ ਪੈਸੇ ਲਾਏ ਨੇ। ਉਹਨਾਂ ਬਸ 2-3 ਘਰਾਂ ਨੂੰ ਇਹਨਾਂ ਨੇ ਸਿਰਫ ਫਾਇਦੇ ਦੇਣੇ ਨੇ। ਕਿਸਾਨੀ ਨੂੰ ਤਾਂ ਸਿਰਫ ਇਹ ਖਤਮ ਕਰਨ 'ਤੇ ਤੁਲੇ ਹੋਏ ਨੇ। ਪਰ ਅਸੀਂ ਪੰਜਾਬ ਦੇ ਨੌਜਵਾਨ, ਜੋ ਪਹਿਲਾਂ ਸਾਡੇ ਬਜ਼ੁਰਗ ਚੱਲਦੇ ਸੀ, ਉਹਨਾਂ ਨਾਲ ਮੋਢਾ ਨਾਲ ਮੋਢਾ ਲਾ ਕੇ ਚੱਲਾਂਗੇ, ਕਿਉਂਕਿ ਸਾਡੀ ਤਾਂ ਇਹ ਗੱਲ ਖੂਨ ਦੇ ਵਿੱਚ ਹੀ ਹੈ ਕਿ ਪੰਜਾਬ ਦੇ ਜੰਮਿਆਂ ਨੂੰ ਤਾਂ ਨਿੱਤ ਨਵੀਆਂ ਮੁਹਿੰਮਾਂ, ਅਸੀਂ ਪਿੱਛੇ ਨਹੀਂ ਹਟਾਂਗੇ, ਆਪਦੇ ਹੱਕ ਲੈ ਕੇ ਰਹਾਂਗੇ।
ਸਰਕਾਰ ਨੇ ਆਪਦੇ ਕਾਨੂੰਨ ਚਲਾਏ ਨੇ ਹੈ ਨਾ, ਟਰੈਕਟਰ ਸੰਦਾਂ ਤੋਂ ਲਾ ਕੇ ਦੇਖ ਲਓ ਹੈ ਨਾ, ਵੀ ਕਿਸਾਨ ਦਾ ਐਡਾ ਮੰਦਾ ਹਾਲ ਹੈ ਨਾ, ਉਹ 2-2.5 ਲੱਖ ਵਾਲੇ ਟਰੈਕਟਰ ਨਾਲ ਆਪਦੀ ਖੇਤੀ ਕਰਕੇ ਜਿਹੜਾ ਗੁਜ਼ਾਰਾ ਕਰਨ ਵਾਲਾ, ਉਹ ਐਡੇ ਮਹਿੰਗੇ ਸੰਦ ਕਿੱਥੋਂ ਲੈ ਲੂਗਾ? ਮਾੜਾ ਟਰੈਕਟਰ ਚੱਕ ਨਹੀਂ ਸਕਦਾ, ਮਾੜਾ ਜ਼ਿਮੀਂਦਾਰ ਲੈ ਨਹੀਂ ਸਕਦਾ। ਉਹਨਾਂ ਨੂੰ ਜਮਾਂ ਇਹਨਾਂ ਨੇ ਖੂੰਜੇ ਲਾਤਾ। ਦੇਖੋ, ਮਾੜੇ ਕਿਸਾਨ ਦੀ ਕੋਈ ਜ਼ਿੰਦਗੀ ਨਹੀਂ ਹੈਗੀ। ਇਹਨਾਂ ਨੇ ਹਰ ਕੰਮ ਦੇ ਵਿੱਚ ਸਿਆਸਤ ਖੇਡੀ ਹੈ। ਦੇਖੋ, ਪਹਿਲਾਂ ਜੀਓ ਦੇ ਸਿੰਮ ਚਲਾਏ ਇਹਨਾਂ ਨੇ ਫਰੀ, ਉਹ ਫਰੀ ਚਲਾਉਂਦੇ ਚਲਾਉਂਦੇ ਜਦੋਂ ਲੋਕਾਂ ਨੂੰ ਉਹਦਾ ਨਸ਼ਾ ਪੈ ਗਿਆ, ਅੱਜ ਉਹ ਸਿੰਮਾਂ ਦਾ ਹੈ ਨਾ, ਹਰੇਕ ਸਿੰਮ ਜੋ ਵੀ ਕੰਪਨੀ ਦਾ ਹੈਗਾ ਨਾ, ਇਹ ਬਾਹਰਲੇ ਕੋਆਪਰੇਟ ਘਰਾਣਿਆਂ ਦੇ ਨੇ, ਉਹ 28 ਦਿਨਾਂ 'ਚ ਲਿਆਂਦਾ। ਹੁਣ ਦੇਖੋ 28 ਦਿਨਾਂ 'ਚ ਸਾਨੂੰ ਹੈ ਨਾ ਪਾਗਲ ਲੋਕਾਂ ਨੂੰ ਹੈ ਨਾ ਬੁੱਧੂ ਬਣਾਈ ਜਾਂਦੇ ਵੀ ਮਹੀਨੇ ਦੇ ਇੰਨੇ ਮਹੀਨੇ ਬਣਾਉਂਦੇ, 28 ਦਿਨਾਂ ਨੂੰ ਮਹੀਨਾ ਮੰਨਣ ਲੱਗ ਗਏ। ਇਹ ਲੋਕ ਨਹੀਂ ਦੇਖਦੇ, ਲੋਕਾਂ ਨੂੰ ਉਹਦੀ ਚੱਸ ਪੈ ਗਈ, ਐਡਿਕਸ਼ਨ ਹੋ ਗਈ ਹੈ ਨਾ। ਦੇਖੋ ਜੀ, ਜੇ ਸਾਡੇ ਆਹ ਹਾਲਾਤ ਰਹੇ ਹੈ ਨਾ, ਜਿਹੜੇ ਬਿਹਾਰੀ ਭਈਏ ਨੇ ਉਹ ਕਿਹੜਾ ਜੀਨ ਦੀਆਂ ਪੈਂਟਾਂ ਚੰਗੇ ਬੂਟ ਪਾ ਨਹੀਂ ਸਕਦੇ। ਉਹ ਵਿਚਾਰੇ ਸ਼ਰਟ 'ਚ ਧੋਤੀ ਦੇ ਵਿੱਚ ਆਪਦਾ ਰੁਜ਼ਗਾਰ ਭਾਲਣ ਵਾਸਤੇ ਇੱਥੇ ਆਉਂਦੇ ਆ ਆਪਦਾ ਪਰਿਵਾਰ ਛੱਡ ਕੇ। ਜੇ ਇੱਦਾਂ ਇਹ ਕਾਨੂੰਨ ਪਾਸ ਹੋ ਗਏ ਬਿੱਲ ਹੈ ਨਾ, ਅਤੇ ਸਾਡੇ ਜ਼ਿਮੀਂਦਾਰਾਂ ਦਾ ਵੀ ਇਹੀ ਹਾਲ ਹੋ ਜਾਊਗਾ। ਕੋਈ ਬਹੁਤਾ ਵਧੀਆ ਨਹੀਂ ਹੈਗਾ ਸਰਕਾਰ ਦਾ, ਇਹ ਕਿਸਾਨ ਮਾਰੂ ਇਰਾਦੇ ਨੇ। ਮੈਂ ਤਾਂ ਕੁੱਲ ਮਿਲਾ ਕੇ ਇਹ ਸਰਕਾਰ ਦੀ ਕੋਈ ਚੰਗੀ ਗੱਲਬਾਤ ਨਹੀਂ ਹੈਗੀ। ਨਾ ਇਕੱਲੀ ਇਹ ਨਹੀਂ ਹੈਗੀ ਵੀ ਜੇ ਜ਼ਿਮੀਂਦਾਰ ਦੇ ਨਾਲ, ਜੇ ਜ਼ਿਮੀਂਦਾਰ ਹੈ ਉਹ ਸਪਰੇਅ ਕਰੂਗਾ, ਸਪਰੇਅ ਵਾਲੀ ਦੁਕਾਨ 'ਤੇ ਜਾਊਗਾ ਹੈ ਨਾ, ਮੱਝ ਲਊਗਾ, ਖਲ ਲਿਆਊਗਾ ਹੈ ਨਾ, ਸੌ ਕੁਛ ਲੈ ਕੇ ਆਊਗਾ, ਦੁੱਧ ਤੋਂ ਸੌ ਚੀਜ਼ਾਂ ਬਣਨਗੀਆਂ, ਡਾਇਰੀਆਂ ਚੱਲਣਗੀਆਂ ਹੈ ਨਾ। ਅਤੇ ਜੇ ਕਿਸਾਨ ਹੀ ਫੇਲ ਹੋ ਗਿਆ, ਕੀ ਅਸੀਂ ਮੈਸਾਂ ਰੱਖ ਕੇ ਕਰਨਾ ਹੈ ਨਾ। ਸਾਰੇ ਧੰਦੇ ਕਿਸਾਨ ਦੇ ਨਾਲ ਜੁੜੇ ਹੋਏ ਨੇ। ਮੰਨ ਲਾ ਹੈ ਨਾ, ਨਰਮਾ ਵੇਚ ਕੇ, ਝੋਨਾ ਵੇਚ ਕੇ ਜਾਂਦਾ ਹੈ ਨਾ, ਕਿਸੇ ਹੋਟਲ 'ਤੇ ਰੈਸਟੋਰੈਂਟ 'ਤੇ ਵਧੀਆ ਖਾਣਾ ਖਾਊਗਾ, ਆਪਦੇ ਜਵਾਕਾਂ ਨੂੰ ਖੁਸ਼ ਰੱਖੂਗਾ, ਫਲ ਫਲੂਟ ਲੈ ਕੇ ਜਾਊ, ਕੇਲੇ ਲੈ ਕੇ ਜਾਊ। ਜਦੋਂ ਜ਼ਿਮੀਂਦਾਰ ਦੀ ਜੇਬ 'ਚ ਹੀ ਨਾ ਠਿਆਨੀ ਹੋਈ, ਉਹ ਕਿਹਨੂੰ ਕਿਹਨੂੰ ਖੁਸ਼ ਕਰ ਦੂ? ਉਹ ਬਸ ਸਾਫਾ ਝਾੜ ਕੇ ਆਪਦੇ ਘਰ ਨੂੰ ਵਗ ਜੂ ਨਿਰਾਸ਼ ਹੋ ਕੇ। ਬਸ ਜੀ, ਇਹ ਬਹੁਤ ਮੰਦੇ ਦਿਨ ਨੇ ਜ਼ਿਮੀਂਦਾਰ ਕੋਲ। ਅੱਜ ਦੀ ਘੜੀ ਸੰਕਟ ਨਾਲ ਜ਼ਿਮੀਂਦਾਰ ਘੁਲ ਰਿਹਾ ਜੀ। ਜੇ ਮੰਨ ਲਓ ਚੰਗੇ ਦਿਨ ਦੇ ਦਿਨਾਂ ਨਾਲ ਸੰਘਰਸ਼ ਕਰਨਾ ਬਣਦਾ ਸਾਡਾ। ਬਸ ਮੈਂ ਤਾਂ ਇਹੀ ਕਹੂੰਗਾ ਜੀ।
ਸੋ ਇੱਥੇ ਆ ਲੰਗਰ ਤਿਆਰ ਹੁੰਦਾ ਜੀ। ਆਹ ਦੇਖੋ ਦੇਗੇ ਪਏ ਲੰਗਰ, ਤੇ ਇਸ ਤਰ੍ਹਾਂ ਕਰਕੇ ਜਿੰਨਾ ਵੀ ਇੱਥੇ ਬੰਦੇ ਹੋਣ, ਆਹ ਟਰਾਲੀ ਖੜ੍ਹੀ ਹੈ ਜੇ ਤੁਹਾਨੂੰ ਹਨੇਰੇ 'ਚ ਦਿਖਦੀ ਹੋਵੇ। ਆਹ ਜਿੰਦਾ ਲੱਗ ਜਾਂਦਾ ਜਿਹੜਾ ਰਾਸ਼ਨ ਪਾਣੀ ਇਹਦੇ ਵਿੱਚ ਲੌਕ ਕਰਕੇ, ਤੇ ਤੂੜੀ ਵਾਲੀ ਟਰਾਲੀ ਜਿਹੜੀ, ਤੂੜੀ ਵਾਲੀ ਟਰਾਲੀ ਨੂੰ ਲੋਕ ਲਾ ਕੇ, ਉਹ ਸਾਹਮਣੇ ਪਾਣੀ ਵਾਲਾ ਟੈਂਕਰ ਖੜ੍ਹਾ। ਆਹ ਸਮਾਨ ਦੇਖੋ ਸਾਰਾ, ਉਵੇਂ ਬਰਤਨ ਪਏ ਆ। ਤੇ ਇੱਥੇ ਦੋ ਆਪਣੇ ਕਿਸਾਨ ਵੀਰ ਜਿਹਨਾਂ ਦੀ ਡਿਊਟੀ ਹੈ ਉਹ ਇੱਥੇ ਪਏ ਨੇ। ਇਸ ਤਰ੍ਹਾਂ ਕਰਕੇ ਲੰਗਰ ਤਿਆਰ ਹੁੰਦਾ ਤੇ ਲੰਗਰ ਇੱਥੇ ਬਣਦਾ। ਜਿੰਨੇ ਵੀ ਬੰਦੇ ਆਉਣ, ਸਾਰਾ ਸਮਾਨ ਤੁਹਾਡੇ ਸਾਹਮਣੇ। ਸੋ ਉਹ ਸਾਹਮਣੇ ਟੋਲ ਪਲਾਜ਼ਾ ਜੀ, ਉੱਥੇ ਧਰਨਾ ਲੱਗਦਾ। ਸੋ ਇਸ ਤਰ੍ਹਾਂ ਕਰਕੇ ਦਿਨ ਦੇ ਵਿੱਚ ਆਹ ਜਿਹੜਾ ਸ਼ਮਿਆਨਾ ਲੱਗਿਆ, ਇੱਥੇ ਸਾਰੀ ਸੰਗਤ ਬਹਿੰਦੀ ਆ, ਲੋਕ ਬਹਿੰਦੇ ਨੇ ਸਾਰੇ ਆ ਕੇ, ਤੇ ਇਸ ਸਟੇਜ ਦੇ ਉੱਤੇ ਤਕਰੀਰਾਂ ਹੁੰਦੀਆਂ ਨੇ। ਇੱਥੇ ਤਕਰੀਰਾਂ ਹੁੰਦੀਆਂ ਸਟੇਜ ਦੇ ਉੱਤੇ ਬਹਿ ਕੇ।
ਆਹ ਛਿੱਤਰ ਪਰੇਡ ਵਾਲੇ ਦਿਖਾਈਏ ਜੀ, ਇਹਦੀ ਰੋਜ਼ ਛਿੱਤਰ ਪਰੇਡ।
ਪੱਕਾ ਸਾਊਂਡ ਇੱਥੇ ਲੱਗਿਆ ਹੋਇਆ ਇਸ ਸਟੇਜ ਦੇ ਉੱਤੇ। ਮੈਂ ਤੁਹਾਨੂੰ ਇੱਕ ਵਾਰ ਫੇਰ ਦਿਖਾਉਣ ਲੱਗਿਆ। ਸੋ ਇੱਕ ਵਾਰ ਤੁਹਾਨੂੰ ਇਹ ਚੀਜ਼ ਦਿਖਾਉਣਾ ਹੈ ਕਿ ਜਿਵੇਂ ਸਾਡੇ ਸੰਘਰਸ਼ ਕਰਨ ਵਾਲੇ ਵੀਰ ਦਿਨਾਂ ਦੇ ਥੱਕੇ ਹਾਰੇ ਡਿਊਟੀਆਂ ਦਿੰਦੇ ਨੇ, ਇੱਥੇ ਸੌਂਦੇ ਨੇ ਕਿਵੇਂ ਰਾਤ ਨੂੰ ਆ ਕੇ। ਇਹ ਸੜਕਾਂ ਦੇ ਉੱਤੇ ਸੌਣ ਲਈ ਮਜਬੂਰ ਕੀਤਾ ਸਰਕਾਰ ਦੇ ਕਾਲੇ ਕਾਨੂੰਨਾਂ ਨੇ। ਸੋ ਅੱਜ ਦੀ ਇਹ ਸਾਰੀ ਗੱਲਬਾਤ ਦੇ ਵਿੱਚੋਂ ਜਿਹੜੀ ਗੱਲ ਸਮਝ ਆਉਂਦੀ ਹੈ ਕਿ ਜਿਹੜੇ ਕਿਸਾਨੀ ਦੇ ਵਿਰੁੱਧ ਤਿੰਨ ਕਾਲੇ ਕਾਨੂੰਨ ਬਣੇ ਨੇ, ਇਹ ਕਾਨੂੰਨਾਂ ਨੇ ਲੋਕਾਂ ਦਾ ਰੁਜ਼ਗਾਰ ਖੋਹਿਆ, ਲੋਕਾਂ ਦੀ ਥਾਲੀ ਦੇ ਵਿੱਚ ਰੋਟੀ ਖੋਹੀ ਹੈ। ਸੋ ਇਹੀ ਕਾਰਨ ਹੈ ਕਿ ਠੰਡ ਵੀ ਸ਼ੁਰੂ ਹੋ ਗਈ ਹੈ। ਸਾਰੀਆਂ ਠੰਡਾਂ ਦੀ ਨਾ ਪਰਵਾਹ ਕਰਦੇ ਹੋਏ, ਇਸ ਮੌਸਮਾਂ ਦੀ ਨਾ ਪਰਵਾਹ ਕਰਦੇ ਹੋਏ ਸੜਕਾਂ ਦੇ ਉੱਤੇ ਆ ਕੇ ਕਿਸਾਨ ਸੁੱਤੇ ਨੇ, ਨੌਜਵਾਨ ਸੁੱਤੇ ਨੇ। ਸੋ ਇਹਨਾਂ ਸੰਘਰਸ਼ਾਂ ਦੇ ਵਿੱਚੋਂ ਜਿਹੜੀ ਵੱਡੀ ਗੱਲ ਸਾਹਮਣੇ ਆਈ ਹੈ ਕਿ ਸਾਡੇ ਨੌਜਵਾਨ ਵੀਰ ਯੂਨੀਅਨ ਦੇ ਨਾਲ ਜਿਹੜੀਆਂ ਸਾਡੀ ਯੂਨੀਅਨ ਦੇ ਵਿੱਚ ਧਰਨਿਆਂ ਦੇ ਵਿੱਚ ਆ ਕੇ ਬਹਿੰਦੇ ਨੇ, ਤਕਰੀਰਾਂ ਕਰਦੇ ਨੇ, ਆਪਣੇ ਵਿਚਾਰ ਇੱਕ ਦੂਜੇ ਨਾਲ ਸਾਂਝੇ ਕਰਦੇ ਨੇ। ਸਭ ਤੋਂ ਵੱਡੀ ਗੱਲ ਹੈ ਸਾਡੇ ਬਜ਼ੁਰਗਾਂ ਦੇ ਨਾਲ ਜਿਹੜੀ ਦੇਸ਼ ਦੀ ਨੌਜਵਾਨੀ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਹੈ। ਸੋ ਹਰ ਤਰ੍ਹਾਂ ਦੇ ਸੰਘਰਸ਼ ਲਈ, ਚਾਹੇ ਸੰਘਰਸ਼ ਲੰਬਾ ਚੱਲਦਾ ਉਹਦੇ ਲਈ ਤਿਆਰ ਨੇ, ਇਹ ਸੰਘਰਸ਼ ਦੇ ਲਈ ਕੋਈ ਵੀ ਕੁਰਬਾਨੀ ਦੇਣੀ ਪੈਂਦੀ ਉਹਦੇ ਲਈ ਤਿਆਰ ਨੇ, ਕਿਉਂਕਿ ਸਾਡੇ ਕੋਲ ਦੂਜਾ ਕੋਈ ਰਸਤਾ ਨਹੀਂ, ਇੱਕੋ ਇੱਕ ਰਸਤਾ ਹੈ। ਸੋ ਅੱਜ ਦੀ ਇਸ ਜਿਹੜੀ ਮਿਲਣੀ ਹੈ, ਇਹਦੇ ਵਿੱਚੋਂ ਪੂਰੀ ਐਨਰਜੀ ਮਿਲੀ ਹੈ, ਜ਼ਿੰਦਗੀ ਜਿੰਦਾਬਾਦ ਦਾ ਨਾਅਰਾ ਮਿਲਿਆ ਤੇ ਆਪਣੇ ਹੱਕਾਂ ਦੀ ਪੂਰਤੀ ਦੇ ਲਈ ਅੱਗੇ ਲੜਨ ਦਾ, ਅੱਗੇ ਤੁਰਨ ਦਾ ਇੱਕ ਨਵਾਂ ਰਾਹ ਦਿਸਦਾ। ਮੈਂ ਸਮਝਦਾ ਕਿ ਜਥੇਬੰਦੀ ਉਗਰਾਹਾਂ ਦੀ ਅਸੀਂ ਪਹਿਲਾਂ ਵੀ ਗੱਲ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਗਰਾਊਂਡ ਲੈਵਲ ਤੇ ਆ ਕੇ ਜਿਨ੍ਹਾਂ ਨੇ ਕੰਮ ਕੀਤਾ ਤਾਂ ਇਸ ਜਥੇਬੰਦੀ ਨੇ ਇੱਕ ਵੱਡਾ ਸਟਰਕਚਰ ਖੜ੍ਹਾ ਕੀਤਾ, ਵੱਡੇ ਲੋਕਾਂ ਦੇ ਇਕੱਠ, ਲੋਕਾਂ ਨੂੰ ਆਪਣੇ ਨਾਲ ਜੋੜਿਆ, ਨੌਜਵਾਨਾਂ ਨੂੰ ਆਪਣੇ ਨਾਲ ਜੋੜਿਆ। ਸੋ ਗਰਾਊਂਡ ਲੈਵਲ ਤੇ ਕੰਮ ਕਰਨ ਦੇ ਵਿੱਚ ਜਿਹੜੀ ਜਥੇਬੰਦੀ ਹੈ ਇਹਨੇ ਪਹਿਲ ਕਦਮੀ ਦਿਖਾਈ ਹੈ। ਸੋ ਅੱਜ ਜਿੱਥੇ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਲੜ ਰਹੀਆਂ ਨੇ, ਖੇਤ ਮਜ਼ਦੂਰ ਵੀ ਨਾਲ ਹੋ ਕੇ ਲੜ ਰਹੇ ਨੇ। ਸੋ ਮੈਂ ਸਮਝਦਾ ਕਿ ਇਹ ਸਾਰੀ ਗੱਲਬਾਤ ਅੱਜ ਦੇ ਨੌਜਵਾਨਾਂ ਦੇ ਉਤਸ਼ਾਹ ਨੂੰ ਦੇਖ ਕੇ ਤੇ ਸਾਡੇ ਵੱਡਿਆਂ ਦੇ ਉਤਸ਼ਾਹ ਨੂੰ ਦੇਖ ਕੇ ਇਹ ਲੱਗਦਾ ਕਿ ਇਹ ਸੰਘਰਸ਼ ਅਸੀਂ ਬਹੁਤ ਛੇਤੀ ਜਿੱਤਣ ਵਾਲੇ ਹਾਂ। ਬਹੁਤ ਬਹੁਤ ਮਿਹਰਬਾਨੀ, ਮਿਲਾਂਗੇ ਜੀ ਕਿਸੇ ਅਗਲੇ ਧਰਨੇ ਤੇ।